ਮਾਨਯੋਗ ਐਸਐਸਪੀ ਸਾਹਿਬ ਸ੍ਰੀ ਬਰਿੰਦਰ ਸਿੰਘ ਜੀ ਬਰਾੜ, ਪੀਪੀਐਸ ਫਾਜ਼ਿਲਕਾ, ਉਹਨਾਂ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਸਾਡੇ ਚੌਂਕੀ ਇੰਚਾਰਜ ਘੁਬਾਇਆ, ਥਾਣਾ ਸਦਰ ਦੀ ਚੌਂਕੀ ਪੈਂਦੀ ਹੈ, ਉਹਨਾਂ ਨੇ ਬੀਐਸਐਫ ਦੇ ਨਾਲ ਬਾਰਡਰ ਦੇ ਉੱਤੇ ਸਰਚ ਅਭਿਆਨ ਛੇੜਿਆ ਹੋਇਆ ਸੀ ਤੇ ਸਰਚ ਦੇ ਦੌਰਾਨ ਇਹ ਇੱਕ ਖੇਤ ਵਿੱਚੋਂ ਲੰਘੇ ਤਾਂ ਉੱਥੇ ਜਿਹੜੇ ਪੋਪੀ ਹਸਕ ਹੈ, ਪੋਪੀ ਚੂਰਾ ਪੋਸਤ ਬਣਦਾ ਜੀ ਤੋਂ ਉਹਦੀ ਖੇਤੀ ਕੀਤੀ ਹੋਈ ਸੀ। ਉੱਥੇ ਡੋਡੇ ਲੱਗੇ ਹੋਏ ਸੀ ਤੇ ਜਦੋਂ ਪੁੱਛਿਆ ਉਸ ਬੰਦੇ ਤੋਂ, ਉਹ ਹਿੰਮਤ ਸਿੰਘ ਪੁੱਤਰ ਟਿੱਕਣ ਸਿੰਘ ਵਾਸੀ ਢਾਣੀ ਬਚਨ ਸਿੰਘ ਦਾਖਲੀ ਚੱਕ ਖੀਵਾ, ਚੱਕ ਖੀਵਾ ਦਾ ਰਹਿਣ ਵਾਲਾ ਸੀ ਇਹ ਹਿੰਮਤ ਸਿੰਘ, ਜਿਸ ਨੂੰ ਕਾਬੂ ਕੀਤਾ ਗਿਆ। ਇਸ ਕਰਕੇ ਉਹ 'ਤੇ ਕਾਰਵਾਈ ਕਰਦੇ ਹੋਏ ਉਹਦੀ ਫਸਲ ਵੱਢੀ ਗਈ, ਉਹ ਤੋਂ ਉਹਦਾ ਵੇਟ ਕੀਤਾ ਗਿਆ, ਜਿਹਤੇ ਸਾਨੂੰ 13 ਕਿਲੋ 400 ਗ੍ਰਾਮ ਇਹ ਜਿਹੜੇ ਇਹਦੇ ਬੂਟੇ ਸੀਗੇ, ਪੋਸਤ ਦੇ ਬੂਟੇ ਬਰਾਮਦ ਹੋਏ। FIR number 18 dated 18/3/24, 15/61/85 ਤਹਿਤ ਤੇ ਮੁਕੱਦਮਾ ਦਰਜ ਕਰਕੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ।